ਲੋਕ ਸਭਾ ਦਾ ਬਿਗੁਲ ਲਗਾਤਾਰ ਵੱਜ ਚੁੱਕਿਆ, ਜਿਹੜੀ ਸਿਆਸਤ ਹੈ ਗਰਮਾਈ ਹੋਈ ਹੈ ਤੇ ਮੇਰੇ ਨਾਲ ਬੀਜੇਪੀ ਦੇ ਉਮੀਦਵਾਰ ਮੈਮ ਪਰਮਪਾਲ ਕੌਰ ਨੇ। ਮੈਮ, ਪਹਿਲਾਂ ਤਾਂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਤੁਹਾਨੂੰ, ਸਤਿ ਸ਼੍ਰੀ ਅਕਾਲ ਸਾਰੇ ਸਰੋਤਿਆਂ ਨੂੰ।
ਲਗਾਤਾਰ ਆ ਤੁਸੀਂ ਲੰਬੀ ਦੇ ਵਿੱਚ ਤੇ ਸੰਗਤ ਦੇ ਵਿੱਚ ਵੀ ਆਪਣਾ ਜਿਹੜਾ ਆਫਿਸ ਦਾ ਉਦਘਾਟਨ ਕੀਤਾ ਹੈ, ਕਿਸ ਤਰ੍ਹਾਂ ਦੀ ਰੂਪਰੇਖਾ, ਲੋਕਾਂ ਦਾ ਉਤਸ਼ਾਹ ਕਿਸ ਤਰ੍ਹਾਂ ਦੇਖਿਆ?
ਲੋਕਾਂ 'ਚ ਬਹੁਤ ਉਤਸ਼ਾਹ ਹੈ ਜੀ। ਪਹਿਲਾਂ ਮੈਂ ਜਦੋਂ ਲੰਬੀ ਹਲਕੇ 'ਚ ਐਂਟਰ ਕੀਤੀ, ਮੋਟਰਸਾਈਕਲਾਂ ਤੇ 200-250 ਮੋਟਰਸਾਈਕਲ ਸੀਗੇ, ਬੱਚੇ ਉਹਨੂੰ ਚਲਾ ਰਹੇ ਸੀਗੇ, ਮੇਰੇ ਤੇ ਫੁੱਲਾਂ ਦੀ ਬਰਸਾਤ ਕੀਤੀ ਗਈ। ਇੰਨੀ ਗਰਮੀ ਸੀ, ਪ੍ਰੋਗਰਾਮ ਲੰਬਾ ਚਲਿਆ ਗਿਆ, ਬੁਲਾਰੇ ਬਹੁਤ ਸੀ, ਪਰ ਸਾਰਿਆਂ ਨੇ ਬੜੇ ਆਰਾਮ ਨਾਲ ਸੁਣਿਆ। ਸਾਡੇ ਉੱਥੇ ਕੁਝ ਮਾਤਾਵਾਂ ਸੀਗੀਆਂ ਜਿਨ੍ਹਾਂ ਨੇ ਕਿਹਾ, ਮੈਨੂੰ ਗਿਣਤੀ ਲਿਖਾਈ ਔਰ ਵਾਰ-ਵਾਰ ਉਹ ਸੇਮ ਗਿਣਤੀ ਲਿਖਾ ਰਹੇ ਆ ਕਿ ਵੀ ਇੰਨੀਆਂ ਵੋਟਾਂ ਸਾਡੇ ਪਿੰਡਾਂ 'ਚੋਂ ਵਧਣਗੀਆਂ। ਇੱਕ ਮਾਤਾ ਜੀ ਸੀ, ਉਹਨਾਂ ਨੇ ਪਹਿਲਾਂ ਵੀ ਮੈਨੂੰ ਕਿਹਾ ਸੀ ਵੀ 862 ਵੋਟਾਂ ਮੈਂ ਤੁਹਾਨੂੰ ਆਪਦੇ ਪਿੰਡ 'ਚੋਂ ਵਧਾ ਕੇ ਦੇਵਾਂਗੀ। ਅੱਜ ਵੀ ਉਹੀ ਗੱਲ ਕਹਿ ਰਹੇ ਸੀ। ਸੋ ਇੰਨਾ ਉਤਸ਼ਾਹ ਹੈ ਕਿ ਉਹ ਫਿਗਰਾਂ ਲਿਖੀ ਫਿਰਦੇ ਆ ਵੀ ਅਸੀਂ ਇੰਨੀਆਂ ਇੰਨੀਆਂ ਵੋਟਾਂ ਵਧਾਉਣੀਆਂ, ਤੇ ਬਹੁਤ ਵਧੀਆ ਹੁੰਗਾਰਾ ਮਿਲ ਰਿਹਾ ਜੀ।
ਮੈਮ, 7 ਤਰੀਕ ਨੂੰ ਭਗਵੰਤ ਮਾਨ ਪੰਜਾਬ ਦੇ ਮੁੱਖ ਮੰਤਰੀ ਦਾ ਬਠਿੰਡਾ ਇੱਕ ਰੋਡ ਸ਼ੋਅ ਆ ਰਿਹਾ ਹੈ, ਕੀ ਲੱਗਦਾ ਉਹਦੇ ਨਾਲ ਵੋਟਾਂ ਤੇ ਫਰਕ ਪੈਣਾ?
ਦੇਖੋ, ਰੋਡ ਸ਼ੋਅ ਨਾਲ ਵੋਟਾਂ ਤੇ ਕੀ ਫਰਕ ਪੈਂਦਾ ਦੱਸੋ ਜੀ। ਪਹਿਲਾਂ ਕੰਮ ਤਾਂ ਉਹ ਦੱਸਣ ਵੀ ਕੰਮ ਕੀ ਕੀਤੇ ਆ। ਲੋਕਾਂ ਨੇ ਵੋਟਾਂ ਉਹਨਾਂ ਨੂੰ ਰੋਡ ਸ਼ੋਅ ਕੱਢਣ ਵਾਸਤੇ ਨਹੀਂ ਸੀ ਪਾਈਆਂ। ਰੋਡ ਸ਼ੋਅ ਤਾਂ ਗੁਜਰਾਤ ਦੇ ਵਿੱਚ ਜਾ ਕੇ ਕੱਢੀ ਜਾਂਦੇ ਆ, ਪਤਾ ਨਹੀਂ ਕੇਰਲਾ, ਤਾਮਿਲਨਾਡੂ ਤੱਕ ਜਾ ਕੇ ਰੋਡ ਸ਼ੋਅ ਕੱਢਿਆ ਏ। ਸੋ ਇਹ ਸ਼ੋਅ ਕੱਢਣ ਵਾਸਤੇ ਨਹੀਂ ਸੀ ਲੋਕਾਂ ਨੇ ਵੋਟਾਂ ਪਾਈਆਂ। ਲੋਕਾਂ ਦੀਆਂ ਆਸਾਂ ਉਮੀਦਾਂ ਸੀਗੀਆਂ। ਲੋਕਾਂ ਨੂੰ ਉਹਨਾਂ ਨੇ ਕਿਹਾ ਸੀਗਾ ਕਿ ਹਜ਼ਾਰ ਹਜ਼ਾਰ ਰੁਪਈਆ ਮੈਂ ਲੇਡੀਜ਼ ਨੂੰ ਦੇਊਂਗਾ, ਮੈਂ ਵੀਆਈਪੀ ਕਲਚਰ ਖਤਮ ਕਰੂੰਗਾ, ਪੰਜਾਬ ਨੂੰ ਰੰਗਲਾ ਪੰਜਾਬ ਬਣਾਊਂਗਾ। ਸੋ ਰੰਗਲਾ ਪੰਜਾਬ ਤਾਂ ਹੁਣ ਤੁਹਾਡੇ ਸਾਹਮਣੇ ਆ ਕਿਵੇਂ ਰੰਗਲਾ ਪੰਜਾਬ ਬਣ ਗਿਆ, ਉਹ ਆਪ ਰੰਗੀਨ ਹੋਏ ਵੇ ਹੁੰਦੇ ਆ। ਸੋ ਇਹ ਮਤਲਬ ਲੋਕਾਂ ਲਈ ਤਾਂ ਉਹਨਾਂ ਨੇ ਕੁਝ ਨਹੀਂ ਕੀਤਾ ਰੋਡ ਸ਼ੋਅ ਨਾਲ।
ਲਗਾਤਾਰ ਬੀਜੇਪੀ ਤੇ ਇੱਕੋ ਹੀ ਆਰੋਪ ਲੱਗ ਰਿਹਾ ਕਿ ਜਦੋਂ ਕਿਸੇ ਪਾਰਟੀ ਤੋਂ ਕਿਸੇ ਬੰਦੇ ਨੂੰ ਪੱਟਣਾ ਹੁੰਦਾ ਹੈ ਤਾਂ ਈਡੀ ਦਾ ਡਰਾਵਾ ਦਿੰਦੇ ਆ, ਤੇ ਕੀ ਰੂਪਰੇਖਾ ਬਣੀ ਹੋਈ? ਕਹਿੰਦੇ ਜਦੋਂ ਬੀਜੇਪੀ ਨੇ ਕੋਈ ਬੰਦਾ ਪੱਟਣਾ, ਉਹਨੂੰ ਕਹਿੰਦੇ ਤੇਰੇ ਘਰੇ ਈਡੀ ਭੇਜ।
ਦੇਖੋ, ਜਦੋਂ ਕੋਈ ਕਰਪਸ਼ਨ ਕਰੂਗਾ ਤਾਂ ਈਡੀ ਆਊਗੀ। ਤੁਸੀਂ ਜਾਂ ਤਾਂ ਇਹ ਕਹਿ ਦਿਓ, ਇੱਕ ਵੀ ਬੰਦਾ ਗਿਣਾ ਦਿਓ ਵੀ ਫਲਾਨੇ ਦੇ ਘਰੇ ਈਡੀ ਆਈ ਸੀ ਪਰ ਉਹਨੇ ਕੋਈ ਗਲਤ ਕੰਮ ਨਹੀਂ ਸੀ ਕੀਤਾ, ਵੈਸੇ ਹੀ ਆ ਗਈ। ਇੱਦਾਂ ਦਾ ਕੋਈ ਨਹੀਂ ਤੁਹਾਨੂੰ ਮਿਲੂਗਾ। ਸ਼ਰਾਬ ਘੁਟਾਲਾ ਹੋਇਆ, ਬਿਲਕੁਲ ਹੋਇਆ, ਤਾਂ ਹੀ ਕੇਜਰੀਵਾਲ ਜੀ ਅੰਦਰ ਗਏ ਹੈ, ਤਾਂ ਹੀ ਉਹਨਾਂ ਨੂੰ ਜ਼ਮਾਨਤ ਨਹੀਂ ਮਿਲ ਰਹੀ। ਈਡੀ ਕਿਸੇ ਦੇ ਘਰੇ ਗਲਤ ਨਹੀਂ ਆਈ, ਈਡੀ ਦਾ ਕੰਮ ਹੈ, ਈਡੀ ਆਪਣਾ ਫਰਜ਼ ਨਿਭਾ ਰਹੀ ਹੈ। ਈਡੀ ਨੂੰ ਵਿਹਲੇ ਬੈਠਣ ਵਾਸਤੇ ਤਨਖਾਹਾਂ ਨਹੀਂ ਮਿਲਦੀਆਂ, ਜੇ ਕੋਈ ਗਲਤ ਕੰਮ ਹੋਊਗਾ ਤਾਂ ਈਡੀ ਆਊ।
ਮੈਮ, ਕਿਸਾਨ ਲਗਾਤਾਰ ਇੱਕ ਗੱਲ ਲਗਾਤਾਰ ਵਾਰੀ ਵਾਰੀ ਇਹੀ ਗੱਲ ਕਰੇ ਕਿ ਵੀਰਪਾਲ ਜਿਹੜੇ ਹੈਗੇ ਆ ਬੀਜੇਪੀ ਦੇ ਉਮੀਦਵਾਰ ਨੇ, ਉਹ ਕਿਸਾਨਾਂ ਨੂੰ ਦੇਖ ਕੇ ਭੱਜ ਜਾਂਦੇ ਨੇ ਪਰ ਕਿਸਾਨਾਂ ਨਾਲ ਗੱਲਬਾਤ ਸਾਂਝੀ ਨਹੀਂ ਕਰਦੇ।
ਨਹੀਂ, ਕਿਸਾਨਾਂ ਨੂੰ ਦੇਖ ਕੇ ਕਿੱਥੇ ਭੱਜੀ ਆ? ਮੈਂ ਆਹ ਬੈਠੀ ਆ, 2-2.5 ਘੰਟੇ ਦਾ ਪ੍ਰੋਗਰਾਮ ਤੁਹਾਡੇ ਸਾਹਮਣੇ ਮੈਂ ਉੱਥੇ ਕਰਕੇ ਆਈ ਆ। ਇੰਨਾ ਉਤਸ਼ਾਹ ਸੀ, ਸਾਰੇ ਬੈਠ ਕੇ ਸਾਰਿਆਂ ਨੇ ਭਾਸ਼ਣ ਸੁਣੇ, ਸਾਰਿਆਂ ਨੇ ਬੈਠ ਕੇ ਵਿਚਾਰ ਚਰਚਾ ਕੀਤੀ। ਅਸੀਂ ਤਾਂ ਨਹੀਂ ਭੱਜੇ, ਅਸੀਂ ਤਾਂ ਬਿਲਕੁਲ ਨਹੀਂ ਭੱਜੇ। ਸਾਨੂੰ ਕਿਹਾ ਜ਼ਰੂਰ ਜਾਂਦਾ ਵੀ ਦੂਜੀਆਂ ਪਾਰਟੀਆਂ ਸਾਨੂੰ ਇਹ ਕਹਿਣ ਦੀ ਕੋਸ਼ਿਸ਼ ਕਰਦੀਆਂ ਵੀ ਤੁਸੀਂ ਉੱਥੇ ਨਾ ਜਾਇਓ, ਉੱਥੇ ਨਾ ਜਾਇਓ, ਪਰ ਨਹੀਂ, ਕੋਈ ਐਸੀ ਗੱਲ ਨਹੀਂ ਹੈਗੀ। ਅਸੀਂ ਤਾਂ ਕਿਤੇ ਵੀ ਨਹੀਂ ਭੱਜੇ, ਦੱਸੋ ਕਿੱਥੇ ਭੱਜੇ?
ਉਹ ਕਹਿ ਰਹੇ ਵੀ ਅਸੀਂ ਸਵਾਲ ਪੁੱਛਣਾ ਚਾਹੁੰਦੇ ਹਾਂ, ਗੱਲਬਾਤ ਕਰਨਾ ਚਾਹੁੰਦੇ ਹਾਂ, ਪਰ ਉਹ ਸਾਡੇ ਨਾਲ ਗੱਲਬਾਤ ਸਾਂਝ ਕਰਨ 'ਚ ਹਿੱਸੇਦਾਰੀ ਨਹੀਂ।
ਨਹੀਂ, ਜਿੱਥੇ ਕਿਸੇ ਨੇ ਸਵਾਲ ਪੁੱਛਿਆ ਮੈਂ ਉਹਦੇ ਸਵਾਲ ਦਾ ਜਵਾਬ ਦਿੱਤਾ, ਉਹਨਾਂ ਨੂੰ ਸੈਟਿਸਫੈਕਸ਼ਨ ਵੀ ਹੋਈ ਹੈ ਜਵਾਬ ਸੁਣ ਕੇ।
ਮੇਰੇ ਕੋਲ ਇੱਥੇ ਤਾਂ ਕੋਈ ਸਵਾਲ ਕਰਨ ਨਹੀਂ ਆਇਆ। ਮੈਂ ਇਸ ਕਰਕੇ ਬੜੇ ਆਰਾਮ ਨਾਲ ਫੰਕਸ਼ਨ ਹੋਇਆ, ਤੁਹਾਡੇ ਸਾਹਮਣੇ ਹੈ ਕਿੰਨੇ ਆਰਾਮ ਨਾਲ ਫੰਕਸ਼ਨ ਕੀਤਾ ਹੈ, ਕੋਈ ਭੱਜਣ ਵਾਲੀ ਗੱਲ ਹੀ ਨਹੀਂ ਹੈਗੀ। ਕੌਣ ਸੀਗਾ ਮੇਰੇ ਸਾਹਮਣੇ? ਕੋਈ ਨਹੀਂ।
ਆਈਏ ਰੈਂਕ ਤੋਂ ਤੁਸੀਂ ਜਿਹੜੇ ਆਫੀਸਰ ਸੀਗੇ, ਉਸ ਤੋਂ ਤੁਸੀਂ ਅਸਤੀਫਾ ਦੇ ਕੇ ਰਾਜਨੀਤੀ 'ਚ ਆਏ, ਇਸ ਦੇ ਵਾਸਤੇ ਤੁਹਾਨੂੰ ਨੌਕਰੀ ਨਹੀਂ ਪਿਆਰੀ ਸੀ ਕਿ ਰਾਜਨੀਤੀ ਪਿਆਰੀ ਸੀ?
ਦੇਖੋ, ਰਾਜਨੀਤੀ ਤੇ ਨੌਕਰੀ ਦੋਨੇ ਇੱਕੋ ਚੀਜ਼ ਹੈ। ਨੌਕਰੀ ਦੇ ਵਿੱਚ ਵੀ ਤੁਸੀਂ ਲੋਕਾਂ ਦੀ ਸੇਵਾ ਕਰਦੇ ਹੋ, ਲੋਕਾਂ ਦੀਆਂ ਮੁਸ਼ਕਲਾਂ ਹੱਲ ਕਰਦੇ ਹੋ, ਰਾਜਨੀਤੀ 'ਚ ਵੀ ਉਹੀ ਕੰਮ ਕਰਦੇ ਹੋ। ਮੈਨੂੰ ਦੋਨਾਂ 'ਚ ਕੋਈ ਫਰਕ ਨਹੀਂ ਲੱਗਦਾ। ਮੈਨੂੰ ਇਹ ਲੱਗਦਾ ਵੀ ਸ਼ਾਇਦ ਮੈਂ ਇੱਧਰ ਆ ਕੇ ਉਦੋਂ ਵੀ ਵੱਧ ਕੰਮ ਕਰ ਸਕਦੀ ਹਾਂ ਜਿੰਨਾ ਮੈਂ ਪਹਿਲਾਂ ਕਰ ਰਹੀ ਸੀ। ਮੋਦੀ ਜੀ ਦਾ ਵਿਜ਼ਨ ਹੈ ਕਿ ਇੰਡੀਆ ਨੂੰ 2047 ਤੱਕ ਵਿਕਸਿਤ ਭਾਰਤ ਬਣਾਉਣਾ ਹੈ, ਤਾਂ ਮੈਨੂੰ ਇਹ ਲੱਗਦਾ ਕਿ ਮੈਂ ਵੀ ਉਸ ਏਜੰਡੇ ਦੇ ਵਿੱਚ ਸ਼ਾਮਲ ਹੋਵਾਂ, ਮੈਂ ਵੀ ਲੋਕਾਂ ਲਈ ਕੁਝ ਕਰ ਸਕਾਂ, ਮੈਂ ਵੀ ਆਪਣਾ ਯੋਗਦਾਨ ਪਾ ਸਕਾਂ।
ਅੱਜ ਕਿਹਾ ਕਿ ਇੰਜਨ ਦੇ ਵਿੱਚ ਭਾਫ ਤਾਂ ਹੈ ਨਹੀਂ ਸੀ, ਪਰ ਲੋਕਾਂ ਨੇ ਇੰਜਨ ਤੋਰਤਾ ਸੀ, ਪਰ ਉਹ ਇੰਜਨ ਅੱਜ ਕੱਲ੍ਹ ਚੱਲ ਨਹੀਂ ਰਿਹਾ।
ਤੇ ਤੁਹਾਡੇ ਸਾਹਮਣੇ ਹੈ ਜੀ, ਦੱਸੋ ਕੀ ਕਰ ਰਹੇ ਨੇ ਖੁੱਡੀਆਂ ਸਾਹਿਬ। ਉਦੋਂ ਇਹ ਗੱਲ ਚੱਲੀ ਸੀ ਕਿ ਮੁਆਵਜ਼ਾ ਮਿਲੂਗਾ, ਜਦੋਂ ਫਲੱਡਸ ਆਏ ਸੀਗੇ ਕਿ ਮੁਆਵਜ਼ਾ ਮਿਲੂਗਾ, ਮੁਰਗੀ ਮਰ ਗਈ, ਅੰਡੇ ਮੁਰਗੀ ਸਾਰਿਆਂ ਦਾ ਮੁਆਵਜ਼ਾ ਮਿਲੂਗਾ ਚੂਚਿਆਂ ਦਾ, ਪਰ ਹੁਣ ਕੁਛ ਨਹੀਂ ਹੋਇਆ। ਇਹਨਾਂ ਕੋਲ ਹੀ ਮਹਿਕਮਾ ਸੀਗਾ, ਇਸੇ ਕਰਕੇ ਫਾਰਮਰਸ ਬਲਕਿ ਇਹਨਾਂ ਨੂੰ ਘੇਰ ਰਹੇ ਹੈ। ਕੁਛ ਨਹੀਂ ਕੀਤਾ ਇਹਨਾਂ ਨੇ। ਇੰਜਣ ਦੀ ਭਾਫ ਤੁਹਾਡੇ ਸਾਹਮਣੇ ਹੈ, ਜਦੋਂ ਸੀਐਮ ਹਾਊਸ ਦੇ ਵਿੱਚ ਐਂਟਰ ਨਹੀਂ ਕਰ ਸਕਦੇ, ਉੱਥੇ ਕੋਈ ਗੱਲ ਨਹੀਂ ਕਰ ਸਕਦੇ ਜਾ ਕੇ, ਫਿਰ ਕਾਹਦੇ ਇਹ ਮੰਤਰੀ ਹੈ, ਕਾਹਦੇ ਇਹ ਐਮਐਲਏ?
ਸੋ ਮੈਮ, ਸਾਡੀ ਜਿਹੜੀ ਸਰਕਾਰ ਹੈ ਲੋਕਾਂ ਦੀਆਂ ਸੱਥਾਂ ਦੇ ਵਿੱਚੋਂ, ਪਿੰਡਾਂ ਦੇ ਵਿੱਚੋਂ ਚੱਲਿਆ ਕਰਨੀ ਹੈ, ਪਰ ਪਿੰਡਾਂ ਵਾਲੇ ਕਹਿ ਰਹੇ ਵੀ ਅਸੀਂ ਮੈਂ ਡਟ ਕੇ ਵਿਰੋਧ ਕਰ ਰਹੇ ਹਾਂ, ਰੋਜ਼ ਪ੍ਰੋਟੈਸਟ ਤੇ ਪ੍ਰੋਟੈਸਟ ਹੋ ਰਿਹਾ। ਹੁਣ ਕਹਿੰਦੇ ਬੀਜੇਪੀ ਦੇ ਨਾਲ ਆਮ ਆਦਮੀ ਪਾਰਟੀ ਦਾ ਵੀ ਵਿਰੋਧ ਹੋ ਰਿਹਾ।
ਹਾਂ, ਆਮ ਆਦਮੀ ਪਾਰਟੀ ਦਾ ਵਿਰੋਧ ਹੋ ਰਿਹਾ ਕਿਉਂਕਿ ਉਹ ਮੌਕੇ ਦੀ ਸਰਕਾਰ ਹੈ, ਜਦੋਂ ਪਰਫਾਰਮ ਨਹੀਂ ਕਰ ਰਹੀ। ਲੋਕਾਂ ਨੇ ਇੰਨੀਆਂ ਆਸਾਂ ਉਮੀਦਾਂ ਨਾਲ ਹੁੰਮ ਹੁਮਾ ਕੇ ਵੋਟਾਂ ਪਾਈਆਂ ਸੀ, ਕਿੰਨੀ ਵੱਡੀ ਲੀਡ ਨਾਲ ਉਹਨਾਂ ਨੂੰ ਜਿਤਾਇਆ ਸੀ, ਉਹਨਾਂ ਨੇ ਕਰਿਆ ਕੁਛ ਨਹੀਂ, ਉਹਨਾਂ ਦਾ ਵਿਰੋਧ ਬਿਲਕੁਲ ਹੋ ਰਿਹਾ। ਸਾਡਾ ਕਾਹਦਾ ਵਿਰੋਧ ਹੈ? ਅਸੀਂ ਤਾਂ ਨਵੇਂ ਕੈਂਡੀਡੇਟ ਆ। ਅਸੀਂ ਕੋਈ ਕਿਸੇ ਹਲੇ ਤੱਕ ਇਹ ਨਹੀਂ ਹੋਇਆ ਵੀ ਲੋਕਾਂ ਨੇ ਇਹ ਤੋਂ ਪਹਿਲਾਂ ਕਦੇ ਸਾਨੂੰ ਅਸੀਂ ਵੋਟਾਂ ਨਹੀਂ ਲਈਆਂ ਕਿ ਲੋਕਾਂ ਨੂੰ ਸਬਜ਼ ਬਾਗ ਨਹੀਂ ਦਿਖਾਏ। ਹਲੇ ਤਾਂ ਅਸੀਂ ਇਲੈਕਸ਼ਨ 'ਚ ਆਏ ਆ, ਸੋ ਸਾਡਾ ਕੋਈ ਵਿਰੋਧ ਨਹੀਂ ਹੈਗਾ, ਪਰ ਉਹਨਾਂ ਦਾ ਵਿਰੋਧ ਜ਼ਰੂਰ ਹੈਗਾ।
ਲੰਬੀ ਹਲਕਾ ਬਾਦਲਾਂ ਦਾ ਗੜ੍ਹ ਮੰਨਿਆ ਜਾਂਦਾ, ਅੱਜ ਬਾਦਲਾਂ ਦੇ ਗੜ੍ਹ ਦੇ ਵਿੱਚ ਕੀ ਲੱਗਦਾ ਕਿ ਪੈਰ ਜੰਮ ਪਾਊਗਾ?
ਬਾਦਲਾਂ ਦਾ ਗੜ੍ਹ ਤਾਂ ਇਦੋਂ ਪਹਿਲਾਂ ਵੀ ਪੱਟਿਆ ਜਾ ਚੁੱਕਿਆ ਹੈ, ਤੁਹਾਨੂੰ ਵੀ ਪਤਾ ਕਿ ਸਾਰਾ ਪਰਿਵਾਰ ਹੀ ਹਾਰ ਚੁੱਕਿਆ ਹੈ। ਹੁਣ ਉਹਦੇ 'ਚ ਪੈਰ ਰੱਖਣਾ ਕੋਈ ਤੁਹਾਡੇ ਸਾਹਮਣੇ ਹੈ, ਕਿੰਨਾ ਉਤਸ਼ਾਹ ਸੀ ਲੋਕਾਂ ਦੇ ਵਿੱਚ। ਵੋਟਾਂ ਲੋਕਾਂ ਨੇ ਪਾਉਣੀਆਂ ਹੁੰਦੀਆਂ, ਬਾਦਲਾਂ ਦਾ ਗੜ੍ਹ ਨਹੀਂ ਹੁੰਦਾ, ਲੋਕਾਂ ਦਾ ਗੜ੍ਹ ਹੁੰਦਾ। ਲੋਕ ਹੀ ਸਾਰੀ ਚੀਜ਼ ਦਾ ਥੰਮ ਹੁੰਦੇ ਆ। ਲੋਕ ਜਿੱਧਰ ਨੂੰ ਹੋ ਜਾਣ ਉਹਦੇ ਸਾਹਮਣੇ ਕੁਝ ਨਹੀਂ ਟਿਕ ਸਕਦਾ। ਜਦੋਂ ਹਨੇਰੀ ਆ ਜੇ, ਲੋਕ ਇੱਕ ਤੂਫਾਨ ਦੀ ਤਰ੍ਹਾਂ ਜਦੋਂ ਚੱਲਦੇ ਆ ਨਾ ਜੀ, ਉਹਦੇ ਸਾਹਮਣੇ ਕੁਝ ਨਹੀਂ ਟਿਕਦਾ, ਸਾਰੇ ਤੰਬੂ ਪੱਟੇ ਜਾਂਦੇ ਆ। ਗੜ੍ਹ ਲੋਕਾਂ ਦਾ, ਉਹਨਾਂ ਦਾ ਕੋਈ ਗੜ੍ਹ ਨਹੀਂ।
ਕੀ ਮੰਨਦੇ ਹੋ ਲੰਬੀ ਦੇ ਵਿੱਚ ਕਿ ਅੱਗੇ ਨਾਲੋਂ ਵੋਟ ਜਿਹੜੀ ਪਹਿਲਾਂ ਬੀਜੇਪੀ ਦੀ ਵੋਟ ਸੀ ਜਾਂ ਪਹਿਲਾਂ ਤੁਹਾਡੇ ਕੁਛ ਕੁ ਵਰਕਰ ਸੀਗੇ ਇੱਥੇ, ਅੱਗੇ ਨਾਲੋਂ ਗੜ੍ਹ ਜਿਹੜਾ ਵਰਕਰ ਯੂਥ ਜਿਹੜਾ ਮਜ਼ਬੂਤ ਹੋਇਆ ਬੀਜੇਪੀ ਦਾ?
ਬਿਲਕੁਲ ਤੁਹਾਡੇ ਸਾਹਮਣੇ ਹੈ ਜੀ, ਤੁਹਾਡੇ ਸਾਹਮਣੇ ਆਪਾਂ ਇਸ ਘਰ 'ਚ ਬੈਠੇ ਆ, ਵੀਰ ਦੇ ਵਿੱਚ ਕਿੰਨਾ ਉਤਸ਼ਾਹ ਹੈ। ਕੱਲ ਸ਼ਾਮ ਨੂੰ ਵੀ ਮੇਰੇ ਕੋਲੇ ਗਿਆ ਸੀ, ਸਾਰਾ ਪ੍ਰੋਗਰਾਮ ਬਣਾ ਕੇ ਆਇਆ ਸੀਗਾ। ਫਿਰ ਅੱਜ ਤੁਸੀਂ ਨੌਜਵਾਨਾਂ 'ਚ ਦੇਖਿਆ ਕਿਵੇਂ ਉਹ ਮੋਟਰਸਾਈਕਲ ਤੇ ਮੈਨੂੰ ਰਿਸੀਵ ਕਰਕੇ ਲੈ ਕੇ ਆਏ, ਕਿਵੇਂ ਉਹ ਬੈਠੇ ਰਹੇ, ਕਿਵੇਂ ਉਹ ਨਾਅਰੇ ਲਾ ਰਹੇ ਸੀ, ਕਿੰਨਾ ਉਤਸ਼ਾਹ ਸੀ ਉਹਨਾਂ 'ਚ। ਬਿਲਕੁਲ ਯੂਥ ਜੁੜਿਆ, ਯੂਥ ਦੀਆਂ ਆਸਾਂ ਉਮੀਦਾਂ ਮੋਦੀ ਸਰਕਾਰ ਦੇ ਨਾਲ ਹੈ। ਮੋਦੀ ਜੀ ਤੋਂ ਬਹੁਤ ਕੁਝ ਐਕਸਪੈਕਟ ਕਰਦਾ ਯੂਥ। ਉਹਨਾਂ ਨੂੰ ਪਤਾ ਹੈ ਕਿ ਜਿਵੇਂ ਯੂਪੀ, ਮੱਧ ਪ੍ਰਦੇਸ਼ ਦੇ ਵਿੱਚ ਯੂਥ ਨੂੰ EMPLOYMENT ਮਿਲੀ ਹੈ, ਪਹਿਲਾਂ ਨਾਲੋਂ ਖੁਸ਼ਹਾਲੀ ਆਈ ਹੈ, ਤਾਂ ਉਸ ਨੂੰ ਯੂਥ ਸਮਝਦਾ, ਯੂਥ ਸਗੋਂ ਬੈਟਰ ਸਮਝ ਸਕਦਾ ਇਹਨਾਂ ਚੀਜ਼ਾਂ ਨੂੰ, ਜੋ ਮੋਦੀ ਜੀ ਦੀ ਸਕੀਮ ਹੈ, ਵਿਜ਼ਨ ਹੈ ਵਿਕਸਿਤ ਭਾਰਤ ਦਾ, ਯੂਥ ਉਸ ਨੂੰ ਵਧੀਆ ਸਮਝ ਸਕਦਾ।
ਉਸ ਨੂੰ ਵਧੀਆ ਸਮਝ ਸਕਦਾ ਹੈ। ਤਾਂ ਲਗਾਤਾਰ ਜਿਹੜੀ ਚਰਚਾ ਸੀਗੀ, ਲੋਕਾਂ ਦੇ ਸਵਾਲ ਜਿਹੜੇ ਸਾਨੂੰ ਆਉਂਦੇ ਆ, ਅਸੀਂ ਉੱਤੇ ਹੀ ਚਰਚਾ ਕਰਦੇ ਹਾਂ। ਤਾਂ ਇਸ ਤਰ੍ਹਾਂ ਦੀ ਚਰਚਾ ਦੇ ਨਾਲ ਬਣੇ ਰਹੋ Punjab Haryana live ਨਾਲ। ਧੰਨਵਾਦ।